ਆਹ ਦੇਖੋ ਜੀ, ਰਾਤ ਦੇ 12 ਵੱਜਣ ਲੱਗੇ ਆ। ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਈਅਰ। ਇੱਕ ਤਾਂ ਦਲਜੀਤ ਸਿੰਘ ਨੇ ਵਕਤ ਪਾਇਆ, ਬੰਦੇ ਨੇ ਐਮਰਜੈਂਸੀ ਕਿਤੇ ਜਾਣਾ ਹਸਪੀਟਲ 'ਚ, ਸਾਰੇ ਰਸਤੇ ਬਲੋਕ ਆ। ਫਿਰੋਜ਼ਪੁਰ ਰੋਡ, ਆਰਤੀ ਸਿਨੇਮਾ, ਪੁਲ ਦੇ ਉੱਪਰੋਂ ਜਿੱਥੋਂ ਮਰਜ਼ੀ ਆ ਜਾਓ, ਤੁਹਾਨੂੰ ਕੋਈ ਰਸਤਾ ਨਹੀਂ ਲੱਭਣਾ। ਹੈਬੋਵਾਲ ਦੀ ਬੈਕ ਸਾਈਡ ਤੋਂ ਆ ਜਾਓ ਤਾਂ ਰਸਤਾ ਬਲੋਕ, PAU ਦੇ ਗੇਟ ਸਾਰੇ, ਇੱਕ ਤੋਂ ਲੈ ਕੇ ਜਿੰਨੇ ਵੀ ਗੇਟ ਸਾਰੇ ਬਲੋਕ ਕੀਤੇ ਪਏ ਆ। ਗੱਡੀਆਂ ਦੇਖੋ ਤੁਸੀਂ, ਆਹ ਹਾਈਵੇ ਦੇ ਉੱਤੋਂ ਵਾਪਸ ਮੁੜ ਮੁੜ ਕੇ ਜਾਂਦੀਆਂ ਪਈਆਂ ਨੇ। ਇਹ ਹਾਲ ਹੈ। ਦਲਜੀਤ ਕਾਹਦਾ ਲੁਧਿਆਣੇ ਆਇਆ, ਸਾਡੇ ਗਲ ਸਿਆਪਾ ਪਾ ਤਾ ਉਹਨੇ। ਆਹ ਦੇਖੋ ਜੀ ਫਿਰੋਜ਼ਪੁਰ ਰੋਡ, ਅੱਧੀਆਂ ਗੱਡੀਆਂ ਬੈਕ ਹੋ ਰਹੀਆਂ ਨੇ, ਵਾਪਸ ਜਾ ਰਹੀਆਂ ਨੇ, ਅੱਧੀਆਂ ਆ ਰਹੀਆਂ ਨੇ। ਸਾਰੇ ਰਸਤੇ ਬਲੋਕ ਕਰਾ ਤੇ ਦਲਜੀਤ ਨੇ। ਦੇਖੋ ਹਾਲ ਕਿੰਨਾ ਬੁਰਾ, ਪੂਰਾ ਜਾਮ ਲੱਗਿਆ ਹੋਇਆ ਪੁਲ ਦੇ ਉੱਪਰ, ਪੁਲ ਦੇ ਥੱਲੇ, ਕਿਸੇ ਪਾਸੇ ਨਹੀਂ ਜਾਣ ਦੇ ਰਹੇ ਇਹ ਪੁਲਿਸ ਵਾਲੇ। ਪੁਲਿਸ ਵਾਲੇ ਵਿਚਾਰੇ ਕੀ ਕਰਨ, ਉਹ ਤਾਂ ਆਪਣੀ ਡਿਊਟੀ ਕਰਦੇ ਆ। ਆਹ ਦਲਜੀਤ ਦਾ ਮਹਿਕਮਾ ਦੇਖ ਲਓ, ਕਿੰਨਾ ਪੈਸਾ ਖਰਾਬ ਕਰਾ ਤਾ। ਦੇਖੋ ਭਾਈ ਦਲਜੀਤ ਦਾ ਕਰੇਜ਼। ਕਿੰਨੀ ਗੱਡੀ ਖੜ੍ਹੀ ਹੈ ਦੇਖੋ, ਕਿੰਨਾ ਬੁਰਾ ਹਾਲ ਹੈ ਰੋਡ ਦੇ ਉੱਤੇ, ਜਾਮ ਹੀ ਜਾਮ। ਲੱਗਦਾ ਗਿਆ ਹੁਣ ਦਲਜੀਤ, ਤਾਂ ਹੀ ਭੀੜ ਪੈ ਗਈ, ਰਸ਼ ਪੈ ਗਿਆ ਪੂਰਾ ਪੂਰਾ। ਜੱਬ ਪਾਇਆ ਇਸ ਬੰਦੇ ਨੇ ਸਵੇਰ ਦਾ, ਦੇਖ ਲਾ, ਸਾਰੇ ਰੋਡ ਬਲੋਕ ਕਰਾਏ ਪਏ ਆ।